ਵਿਧਾਨ ਸਭਾ ਦੇ ਹਾਲੀਆ ਸੈਸ਼ਨ ਦੀ ਮਿਆਦ ਬਹੁਤ ਹੀ ਘੱਟ ਹੋਣ ਅਤੇ ਵਿਵਾਦਾਂ 'ਚ ਰਹਿਣ ਤੋਂ ਬਾਅਦ ਕਾਂਗਰਸ ਵਿਧਾਇਕ ਤੇ ਸੂਬਾ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਨੇਤਾ partap singh bajwa ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਤਿੱਖਾ ਹਮਲਾ ਬੋਲਿਆ ਹੈ। ਪ੍ਰਤਾਪ ਬਾਜਵਾ ਨੇ ਆਖਿਆ ਹੈ, ਜਿੰਨੀ ਤੇਜ਼ੀ ਨਾਲ ਇਹ ਵਿਧਾਨ ਸਭਾ ਸੈਸ਼ਨ ਮੁਕਾਇਆ ਗਿਆ ਹੈ, ਲੱਗਦਾ ਹੈ ਉਸੇ ਹੀ ਤੇਜ਼ੀ ਨਾਲ ਪੰਜਾਬ 'ਚੋਂ ਆਪ ਦੀ ਸਰਕਾਰ ਵੀ ਖਤਮ ਹੋ ਜਾਵੇਗੀ। ਇਹ ਲੋਕ ਲੋਕਤੰਤਰ ਦੀ ਬੇਇੱਜ਼ਤੀ ਕਰ ਰਹੇ ਨੇ।
ਇਹਨਾਂ ਦਾ ਰਾਜ ਹੀ ਖਤਮ ਹੋਣ ਨੂੰ ਫਿਰਦਾ ਜੀ। ਇਹਨਾਂ ਨੇ ਸੈਸ਼ਨ ਕੀ ਮੁਕਾਣਾ ਹੈ? ਇਹਨਾਂ ਕੋਲ ਕੰਮ ਹੀ ਹੈ ਨਹੀਂ ਕਿਸੇ ਕਿਸਮ ਦਾ। ਪਹਿਲੇ ਕੇਜਰੀਵਾਲ ਨੂੰ ਪੁੱਛਦੇ ਨੇ, ਜੇ ਉਹਨੇ ਕਹਿਤਾ ਹੋਣਾ ਕਿ ਅੱਜ ਕੋਈ ਹੋਰ ਕੰਮ ਹੈ ਨਹੀਂ, ਕੱਲ ਵੀ ਫਰਾਡ ਹੀ ਮਾਰਨਾ ਜੀ ਕੋਈ।
ਬਾਜਵਾ ਸਾਹਿਬ, ਡੇਰਾ ਬਾਬਾ ਨਾਨਕ ਦੇ ਵਿਧਾਇਕ ਜਿਹੜੇ ਨੇ,
ਹਾਂਜੀ,
एक दिन का समय इनफ होगा आपकी, आपको लगता है इस कानून के लिए?
आप देखिए, अभी तक आप सबसे बड़ी बात देखिए, as leader of the opposition, जो इन्होंने कल कानून लेकर आना है उसकी कॉपी हमारे पास नहीं,
क्योंकि बहुत अहम मुद्दा होता है पंजाब के।
ਕੋਈ ਮਿੰਟਸ ਕੁਛ ਵੀ ਨਹੀਂ ਆਇਆ।
ਕੁਝ ਵੀ ਨਹੀਂ ਆਇਆ ਜੀ। ਕੋਈ ਮਿੰਟਸ ਕਿੱਥੋਂ ਆਣੇ? ਇਹਨਾਂ ਕੋਲ ਆਪ ਕਾਪੀ ਤਿਆਰ ਨਹੀਂ ਹੈ। तो do you think they are serious? ਸਮਝਦੇ ਹੋ ਤੁਸੀਂ ਸੀਰੀਅਸ ਹੈ ਨੇ ਜੀ?
ਬਾਜਵਾ ਸਾਹਿਬ ਬਾਜਵਾ ਸਾਹਿਬ ਗੁਰਦੀਪ ਸਿੰਘ ਰੰਧਾਵਾ ਜਿਹੜੇ ਨੇ ਡੇਰਾ ਬਾਬਾ ਨਾਨਕ ਦੇ ਵਿਧਾਇਕ, ਉਹ ਐਲੀਗੇਸ਼ਨ ਲਾ ਰਹੇ ਨੇ।
एक कंप्लेंट दी गई सर आपकी तरफ से पुलिस को, जो क्या कंप्लेंट है सर?
कंप्लेंट ऐसे है, मेरी एक वीडियो को इन्होंने तरोड़ा मरोड़ा है। मैंने वो कंप्लेंट सेक्टर तीन पुलिस स्टेशन में दे रखी है। पुलिस कंप्लेंट है, I have given them, वो अपना पेन ड्राइव भी दी है और मैंने कहा है कि इनके खिलाफ इन्वेस्टिगेशन कीजिए और केस दर्ज कीजिए। और उसमें क्रिमिनल कॉन्स्पिरेसी में केजरीवाल है, भगवंत है, ये इनका फर्जी फाइनेंस मिनिस्टर है और अमन अरोड़ा, चारों पर है। अगर मैं एक दो दिन और पुलिस को दूंगा चंडीगढ़ की, अगर कोई कार्रवाई ये नहीं करेंगे, क्योंकि मुझे खदशा है, क्योंकि bhagwant mann तो सीधा मिनिस्टर ऑफ होम अफेयर्स जो है अमित शाह जी, उसका आदमी, चीफ मिनिस्टर के खिलाफ कार्रवाई होती कि नहीं, इससे ही प्रूव हो जाएगी। इसके बाद अगर ये कार्रवाई करेंगे तो समझ आ जाएगी, नहीं करेंगे तो आप साफ समझ लीजिए, नहीं तो फिर मैं कोर्ट जाऊँ। फ्रॉड सेशन है जी, फ्रॉड सेशन है। इस सेशन में कुछ निकलना नहीं है। जैसा केजरीवाल और भगवंत हैं, जिनके पास पीएचडी है झूठ बोलने की और फ्रॉड करने की, ऐसा ही फ्रॉड सेशन है। आपने देखा ओनली ऑबिचुरीज हुई, they have wasted a crore of rupees, एक करोड़ रुपए का रोज का खर्चा है और within five minute session over हो गया। आप मुझे बताओ, इनके पास उसका मतलब है पंजाब की बेहतरी के लिए कोई एजेंडा ही नहीं है।
तो क्या कल
हम लॉ एंड ऑर्डर पर बात करना चाहते थे, लैंड पूलिंग पर बात करना चाहते, कोई बात करने को तैयार ही नहीं है।
तो एक दिन का रह गया बस, आपको लगता है काफी रहेगा ये?
ये इनके भी इतने दिन ही रह गए हैं, जितना सेशन रह गए इतने दिन ही आपके रह गए।
ਪ੍ਰਤਾਪ ਬਾਜਵਾ ਨੇ ਮੰਗ ਕੀਤੀ ਹੈ ਕਿ ਪੰਜਾਬ 'ਚ ਜੰਮ ਕੇ ਵਿਧਾਨ ਸਭਾ ਦੀ ਕਾਰਵਾਈ ਚਲਾਈ ਜਾਵੇ, ਨਾ ਕਿ ਸਿਰਫ ਦਿਖਾਵੇ ਲਈ ਸੈਸ਼ਨ ਰੱਖੇ ਜਾਣ। ਉਹਨਾਂ ਇਹ ਵੀ ਆਖਿਆ ਹੈ ਕਿ ਜੇਕਰ ਇਹ ਹਾਲਾਤ ਜਾਰੀ ਰਹੇ ਤਾਂ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੀ ਲੋਕ ਆਮ ਆਦਮੀ ਪਾਰਟੀ ਨੂੰ ਰਵਾਨਾ ਕਰ ਦੇਣਗੇ। ਵੇਖਣਾ ਹੋਵੇਗਾ partap singh bajwa ਦੇ ਇਸ ਬਿਆਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੱਲੋਂ ਕੀ ਪ੍ਰਤੀਕਿਰਿਆ ਦਿੱਤੀ ਜਾਂਦੀ ਹੈ ਅਤੇ ਵਿਧਾਨ ਸਭਾ ਦਾ ਸੈਸ਼ਨ ਮਹਿਜ਼ ਗਿਆਰਾਂ ਮਿੰਟ ਚਲਾਉਣ ਤੇ ਵਿਵਾਦ ਕਿੰਨਾ ਕੁ ਭਖਦਾ ਹੈ ਤੇ ਸਿਆਸਤ ਦੇ ਵਿੱਚ ਕੀ ਹਲਚਲ ਆਉਂਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।